ਕੁਸ਼ੀਦਗਰਾਂ 24 ਪੰਜਾਬੀ ਚੈਨਲ ਨੂੰ ਭਗਵਾਨ ਸ਼ੰਕਰ ਦੇ ਬੇਟੇ ਕਾਰਤਿਕ ਸਵਾਮੀ ਮਹਾਰਾਜੀ ਦੁਨੀਆ ਵਿੱਚ ਇੱਕ ਇੱਕ ਮੰਦਰ ਅਜਿਲੇਸ਼ਵਰ ਤਾਂ ਵਿਖੇ 9ਵੇਂ 10ਵੇਂ ਮੇਲੇ ਦੇ ਸ਼ੁਰੂਆਤ ਹੋ ਚੁੱਕੀ ਹੈ ਰਾਦੋ 2 ਵਜੇ ਤੋਂ ਹੀ ਸੰਗਤਾਂ ਲਾਈਨ ਵਿੱਚ ਲਗਾ ਕੇ ਮੱਥਾ ਟੇਕਣ ਲਈ ਆਪਣੇ ਕੁਆਰੀ ਡੀ ਕਰ ਰਹੀਆਂ ਹਨ ਕਰ ਰਹੀਆਂ ਹਨ ਅਤੇ ਮੱਥਾ ਟੇਕਣ ਵਾਲਾ ਤਾਂ ਤਾਂ ਲੱਗਿਆ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਇਸ ਮੌਕੇ ਤੇ ਟਰੱਸਟ ਦੇ ਮੁਖੀ ਨਿਕਾ ਕੇ ਮੇਲੇ ਕਥਾ ਅਸਿਕ ਮੇਲੇ ਆ ਜਿੱਥੇ ਦੇਸ਼ ਵਿਦੇਸ਼ ਦੇ ਸੰਗਤਾਂ ਨਮਸਤਕ ਹੋਣ ਲਈ ਤੇ ਪਹੁੰਚਦੀਆਂ ਹਨ ਰਾ ਦੋਵੇ ਤੁਸੀਂ ਸੰਗਤ ਆਪਣੀ ਬਾਰੀ ਦਾ ਰੀ ਕਰਨ ਲੱਗੇ ਜਾਂਦੀਆਂ ਲੋਕ ਬੜੇ ਸ਼ਰਧਾ ਭਾਵ ਨਾਲ ਮੰਦਿਰ ਚਾਉਂਦੇ ਹਨ ਤੇ ਆਪਣੇ ਮਨੋ ਕਾਮਨਾ ਪੂਰੀਆਂ ਕਰਦਣ ਸੰਗਤਾਂ ਨੇ ਕਹਿ ਕੇ ਸਾਨੂੰ ਬਹੁਤ ਖੁਸ਼ੀ ਹੈ ਤੇ ਅੱਜ ਦੇ ਮੇਲੇ ਤਸਵੀਰਾਂ ਵਿੱਚ ਦੇਖਦੇ ਹਾਂ ਭੋਲੇ ਸ਼ੰਕਰ ਜੀ ਦੇ ਰੁਦਰਸ਼ੇਖ ਹੋ ਰਹੇ ਹਨ ਆਹ ਦੇਖਸੋ ਜਲ ਚੜਾਇਆ ਜਾ ਰਹੇ ਹਨ ਅਦੇ ਕੰਟਾਂ ਦੀ ਤਾਲ ਵੱਜ ਰਹੀ ਹੈ ਤਸਵੀਰਾਂ ਦੇਖ ਸਕਦੇ ਹੋ ਮੰਦਿਰ ਦੇ ਭਾਵੇਂ ਦ੍ਰਿਸ਼ ਆਪਣੇ ਆਪ ਦੇ ਵਿੱਚ ਹੀ ਬਹੁਤ ਹੀ ਵਧੀਆ ਲੱਗ ਰਿਹਾ ਹੈ ਦੇਖਣ ਨੂੰ ਲੱਗਦਾ ਹੈ ਕਿ ਵਾਕਈ ਧਰਤੀ ਸਵਰਗ ਬਣ ਚੁੱਕੀ ਹੈ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਤਸਵੀਰਾਂ ਦੇਖ ਸਕਦੇ ਹੋ ਤਲਾਬ ਦੇ ਵਿੱਚ ਭਰਿਆ ਹੋਇਆ ਜਲ ਜਿਸ ਦੇ ਚ ਆਪਣੇ ਆਪ ਦੇ ਵਿੱਚ ਭਾਵ ਤਸਵੀਰਾਂ ਦੇਖ ਸਕਦੇ ਲੱਗੀਆਂ ਲੰਬੀਆਂ ਲੰਬੀਆਂ ਕਤਾਰਾਂ जय शंकर जी पगली 歐复哼 Yey yuk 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 me yuk yuk ਆਜੋ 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 ਕਿੱਥੋਂ ਆਏ ਮੱਥਾ ਟੇਕ ਕੇ ਕਿੰਦਾ ਦਾ ਲੱਗਦਾ ਪਿਆ ਬਹੁਤ ਵਧੀਆ ਲੱਗਿਆ ਮਨਜ਼ੂਰੀ ਗੇਟ ਤੋਂ ਆਏ ਆ ਤੇ ਹਰ ਹਰ ਮਹਾਦੇਵ ਸਭ ਨੂੰ ਅਜਲ ਮਿਲ ਕੇ ਬਹੁਤ ਬਹੁਤ ਸ਼ੁਕਰ ਆਪਨਾ ਸੁਖਦੇਵ ਰਾਜ ਸੁਖਦੇਵ ਜੀ ਅੱਜ ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਤਾਂ ਕਿੰਦਾ ਦੀ ਖੁਸ਼ੀ ਲੱਗਿਆ ਜੀ ਬੜੀ ਕਿਰਪਾ ਉਹਦੇ ਨਾਲ ਜੀ ਦੀ ਕਿ ਉਹਨਾਂ ਨੇ ਸਾਨੂੰ ਇੱਕ ਉੱਦਮ ਦਿੱਤਾ ਇਹ ਜਿਹੜੇ ਅੰਤਿਉਂਦੇ ਚਰਨਾਂ ਚ ਆਤਮ ਸਤਿਪਥ ਹੈ ਕੜਾ ਆਨੰਦ ਆਇਆ ਜੀ ਉਹਨੂੰ ਸ਼ਾਂਤੀ ਮਿਲੀ ਇਹਦੇ ਕਿੱਦਾਂ ਦੀ ਕਾਰਤਕ ਸਵਾਮੀ ਜੀ ਪੂਜਾ ਹੁੰਦੀ ਆ ਜਾਂ ਫਿਰ ਕੀ ਮਨੋ ਕਾਮਨਾ ਲੈ ਕੇ ਆਏ ਹੋ ਰਾਜਾ ਮਨੋ ਕਾਮਨਾ ਬਸ ਜੀ ਆਪਾਂ ਆਪਣੇ ਬਟਾਲਾ ਸ਼ਹਿਰ ਵਾਸਤੇ ਦੁਆ ਕਰਦੇ ਆ ਕਿ ਉੱਥੋਂ ਦਾ ਮਾਹੌਲ ਜਿੱਦਾਂ ਪਿੱਛੇ ਜੀ ਕੁਝ ਖਰਾਬ ਹੋਇਆ ਸੀ ਬਾਬਾ ਜੀ ਉਹਦੇ ਨਾਲ ਚਰਨਾਂ ਚ ਬੇਨਤੀ ਹੈ ਕਿ ਮਾਹੌਲ ਠੀਕ ਹੋਵੇ ਸਾਰੇ ਲੋਕ ਮੇਲ ਵਰਤਨ ਮਤਲਬ ਆਪਸੀ ਪ੍ਰੇਮ ਭਾਇਚਾਰੇ ਨਾਲ ਰਹਿਣ ਔਰ ਕੋਈ ਵੀ ਇਥੇ ਅਜਈ ਘਟਨਾ ਨਾ ਵਾਪਰੇ ਜਿਹੜੀ ਸਾਨੂੰ ਮਨਾਂ ਨੂੰ ਖੇਸ ਪਹੁੰਚਾਏ ਇਹ ਸਾਡੀ ਬਾਬਾ ਭੋਲੇनाथ ਜੀ ਦੇ ਚਰਨਾਂ 'ਚ ਬੇਨਤੀ ਆ ਬਾਬਾ ਕਾਰਕਿਤ ਜੀ ਦੇ ਚਰਨਾਂ 'ਚ ਬੇਨਤੀ ਹੈ ਜੀ ਅੱਜ ਇਹਨਾਂ ਮੇਲੇ ਦਾ ਕਿੰਨਾਂ ਦੇ ਲੋਕਾਂ 'ਚ ਉਤਸ਼ਾਹ ਉਸੀ ਤੇ ਕਿਆ ਜਾਵੇ ਇਹ ਇਸ ਮੇਲੇ ਦਾ ਇਤਿਹਾਸ ਬਾਰੇ ਵੀ ਜਾਣਕਾਰੀ ਆਜ ਅਮਰੀਲਾ ਨੌਵੇਂ ਦਸਵੀਂ ਦਾ ਪਹਿਲਾ ਦਿਨ ਨੌਵੇਂ ਦਾ ਅੱਜ ਸ਼ੁਰੂ ਆਇਆ ਹੈ ਔਰ ਅਜਲੇਸ਼ਵਰ ਮੰਦਿਰ ਕਾਰ ਸਵਾ ਅਡਰੈਸ ਨੇ ਸੰਗਤ ਵਾਸਤੇ ਬੂਰੇ ਇੰਤਜ਼ਾਮ ਕੀਤੇ ਹਨ ਲੋਕੀ ਬੜੀ ਸ਼ਰਧਾ ਨਾਲ ਰਾਤ 2 ਵਜੇ ਤੋਂ ਮੰਦਿਰ ਦੇ ਵਿਚਾਰ ਰਹੇ ਨੇ ਔਰ ਪਵਿੱਤਰ ਸਰੋਵਰ ਦਾ સ્ਨਾਣ ਕਰ ਰਹੇ ਹਨ ਔਰ ਅੱਜ ਦਾ ਜਿਹੜਾ ਮਹਤਵ ਹੈ ਉਹ ਸਾਰੀ ਦੁਨੀਆ ਨੂੰ ਪਤਾ ਹੋਣਾ ਚਾਹੀਦਾ ਵੀ ਇਸ ਕਾਰਤਿਕ ਮੰਦਿਰ ਦੇ ਵਿੱਚ ਕਾਰਤਿਕ ਗੁਆਨ ਅਚਾਨਕ ਹੋਇਆ ਜਦੋਂ ਕਿ ਉਹਨਾਂ ਦੇ ਮਾਤਾ ਪਿਤਾ ਨੇ ਤਲਾਸ਼ ਦੇ ਵਿੱਚ ਪ੍ਰਥਮ ਪੂਜਨ ਦਾ ਅਧਿਕਾਰ ਦੇਣਾ ਸੀ ਉਹਨਾਂ ਨੇ ਇੱਕ ਸ਼ਰਤ ਰੱਖੀ ਸੀ ਜਿਹੜਾ ਸਾਰੀ ਪ੍ਰithvi ਦਾ ਚੱਕਰ ਲਾ ਕੇ ਆਊਗਾ ਉਹਨੂੰ ਹੀ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਜਾਏਗਾ ਔਰ ਇਹ ਆਦੇਸ਼ ਸੁਣ ਕੇ ਮਗਵਾਨ ਕਾਰਤਿਕ ਸਵਾਮੀ ਆਪਣੀ ਮੋਰ ਦੀ ਸਵਾਰੀ ਤੇ ਚੱਲ ਪਏ ਔਰ ਜਦੋਂ ਗਣੇਸ਼ ਜੀ ਦੀ ਜਿਤ ਕੀ ਸਵਾਰੀ ਉਹਨਾਂ ਦੀ ਚੂਹੇ ਦੀ ਸੀ ਨਾਰਦ ਜੀ ਨੇ ਕਿਹਾ ਵੀ ਤੁਸੀਂ ਕਿੱਥੇ ਜਾਓਗੇ ਤੁਸੀਂ ਆਪਣੇ ਮਾਤਾ ਪਿਤਾ ਦਾ ਇੱਥੇ ਚੱਕਰ ਲਾ ਲਓ ਤੁਹਾਨੂੰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਜਾਏ ਜਦੋਂ ਕਿ ਨਾਰਦ ਜੀ ਜਿਹੜਾ ਇਹ ਗੱਲ ਸੁਣਦੇ ਹੀ ਉਹਨਾਂ ਨੇ ਭਗਵਾਨ ਗਣੇਸ਼ ਨੇ ਆਪਣੇ ਮਾਤਾ-ਪਿਤਾ ਦਾ ਚੱਕਰ ਲਾ ਲਿਆ ਔਰ ਪ੍ਰਮਪੂਜਨ ਦਾ ਅਧਿਕਾਰ ਮਿਲ ਗਿਆ। ਉਸ ਸਮੇਂ ਭਗਵਾਨ ਕਾਰ्तिकेय ਸਵਾਮੀ ਇਸ ਪੁਜਤਰ ਜਗ੍ਹਾ ਤੇ ਵਿਸ਼ਰਾਮ ਕਰ ਰਹੇ ਸੀ। ਜਦੋਂ ਕਿ ਡਾਰਜੀ ਤੇ ਆ ਗਏ ਉਹਨਾਂ ਨੂੰ ਕਿ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਗਣੇਸ਼ ਜੀ ਨੂੰ ਪਰਕਲਾਸ ਚ ਦੇ ਦਿੱਤਾ ਗਿਆ। ਇੱਥੇ ਰੂਸਟ ਹੋ ਗਏ ਔਰ ਜਾਣ ਹੋ ਗਏ। ਅੱਜ ਦੇ ਦਿਨ ਕੋਟੀ ਕੋਟੀ ਦੇਵਤਾ ਇੱਥੇ ਆ ਕੇ ਭਗਵਾਨ ਕਾਰ्तिकेय ਸਵਾਮੀ ਨੂੰ ਮੰਨਣ ਵਾਸਤੇ ਆਏ। ਲੇਕਨ ਉਹ ਕਲਾਜ ਜਾਣ ਵਾਸਤੇ ਨਹੀਂ ਮੰਨੇ। ਉਹ ਇੱਥੇ ਜਨ ਹੋ ਗਿਆ। ਔਰ ਭਗਵਾਨ ਬੋਲੇ ਸ਼ੰਕਰ ਨੇ ਉਹਨਾਂ ਨੂੰ ਵੜ ਦਿੱਤਾ। ਇਹ ਹਰ ਸਾਲ 33 ਕੋਟੀ ਦੇਵਤਾ ਇੱਥੇ ਆਉਂਦੇ ਔਰ ਪੂਰੇ ਤਿਰਸਰੋਵਰ ਦੇ ਵਿੱਚ ਸਮਾਨੰਤ ਕਰਨ। ਅੱਜ ਦੇ ਦਿਨ ਦੂਰ ਦੂਰ ਤੋਂ ਸੰਗਤ ਆ ਰਹੀਆਂ ਨੇ। ਆਪਣੀਆਂ ਬਨੋ ਕਾਬਲਾ ਲੈ ਕੇ ਆ ਰਹੀਆਂ ਔਰ ਮਗਾਨ ਉਹਨਾਂ ਦੀਆਂ ਪੂਰੀਆਂ ਕਰਨ ਅਜੀ ਅਜਲੇਸ਼ਵਰ ਮੰਦਿਰ ਘਾਰ ਜਵਾ ਟ੍ਰਾਂਸਪੋਰਟੋਂ ਭਗਵਾਨ ਨੂੰ ਪ੍ਰਾਰਥਨਾ।